ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਕਿਸੇ ਦੇ ਕੰਮ ਆਉਣ ਵਾਲੀ ਵੀਡੀਓ ਆ। ਤੇ ਬੇਨਤੀ ਇਹ ਹੀ ਆ ਵੀ ਸਾਰਿਆਂ ਵੀਰਾਂ ਨੂੰ, ਘਰਾਂ ਦੇ ਵਿੱਚ ਜੋ ਵੀ ਆਪਾਂ ਰਾਤ ਨੂੰ ਅੱਗ ਨਹੀਂ ਬਾਲਣੀ, ਲੈਟ ਨਹੀਂ ਜਗਾਉਣੀ, ਮੋਬਾਇਲ ਤਿੱਕਰ ਵੀ ਨਹੀਂ ਜਗਾਉਣਾ। ਇਹ ਬੇਨਤੀ ਆਪਾਂ ਕਰਨੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਈ ਭਰਾਵਾਂ ਨੂੰ ਹਜੇ ਨਹੀਂ ਪਤਾ, ਲਾਈਟਾਂ ਛੱਡੀ ਰੱਖਦੇ ਆ ਤੇ ਉਹ ਨੁਕਸਾਨ ਕਰਾਉਣਗੇ ਆਪਦਾ। ਤੇ ਇਸੇ ਵਾਸਤੇ ਅਲਰਟ ਜਾਰੀ ਕੀਤਾ ਸਾਰਿਆਂ ਨੇ, ਪੁਲਿਸ ਮੁਲਾਜ਼ਮਾਂ ਨੇ, ਜਿਹੜੇ ਜਿਹੜੇ ਨੇੜੇ ਥਾਣੇ ਲੱਗਦੇ ਆ ਉਹਨਾਂ ਵੀ, ਆਰਮੀ ਵਾਲਿਆਂ ਨੇ ਵੀ, ਵੀ ਲੈਟ ਜਾਂ ਅੱਗ ਕੁਛ ਵੀ ਇਹੋ ਜਿਹਾ ਜਗਾਉਣਾ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।